ਦੇਖੋ, ਜੇ ਤੇ ਸੋਸ਼ਲ ਮੀਡੀਆ, ਤੁਹਾਡੇ ਚੈਨਲਸ ਨਾ ਹੋਣ ਤੇ ਮੈਨੂੰ ਲੱਗਦਾ ਬਹੁਤ ਲੋਕਾਂ ਦੀ ਸੇਵਾ ਨਹੀਂ ਹੋ ਸਕਦੀ। ਔਰ ਅਸੀਂ ਤੁਹਾਡੇ ਚੈਨਲਸ ਤੋਂ ਇਹਨਾਂ ਦਾ ਵੇਖਿਆ, ਇਹਨਾਂ ਦਾ ਨਾਮ ਹੈ ਸਰਦਾਰ ਬਾਊ ਸਿੰਘ ਜੀ। ਔਰ ਇਹਨਾਂ ਨੂੰ ਅਸੀਂ ਜਦੋਂ ਮਿਲੇ ਤੇ ਸੋਸ਼ਲ ਮੀਡੀਆ ਤੋਂ ਵੇਖ ਕੇ ਇਹਨਾਂ ਕੋਲ ਪਹੁੰਚੇ, ਬੜਾ ਹੀ ਦੁੱਖ ਲੱਗਾ। ਅਸੀਂ ਉਹਨਾਂ ਨੂੰ ਮਿਲੇ, ਬੜਾ ਉਹਨਾਂ ਨੂੰ ਮਿਲੇ, ਉਹਨਾਂ ਨੇ ਹੌਸਲਾ ਬੜਾ ਦਿੱਤਾ, ਸਾਡੇ ਮੋਢੇ ਤੇ ਹੱਥ ਰੱਖਿਆ, ਪਿਆਰ ਬੜਾ ਕੀਤਾ, ਪਰ ਦੁੱਖ ਬਹੁਤ ਲੱਗਾ ਜਦੋਂ ਉਹਨਾਂ ਨੇ ਦੱਸਿਆ ਕਿ ਅੱਜ ਵੀ ਉਹਨਾਂ ਦਾ ਆਪਣਾ ਘਰ ਹੈਗਾ, ਜਿਹਦੇ ਵਿੱਚ ਉਹਨਾਂ ਦੇ ਬੱਚੇ ਜਾਂ ਤੇ ਉਹਨਾਂ ਨਾਲ ਰਹਿਣਾ ਨਹੀਂ ਚਾਹੁੰਦੇ, ਗੋਡ ਨੋਜ਼ ਕੀ ਵਿਚਲੀ ਗੱਲ ਹੈ, ਅਸੀਂ ਜਾਵਾਂਗੇ ਡਿਟੇਲ ਦੇ ਵਿੱਚ, ਪਰ ਜਾਂ ਇਹ ਉਹਨਾਂ ਨਾਲ ਰਹਿਣਾ ਨਹੀਂ ਚਾਹੁੰਦੇ। ਵਾਇਰਲ ਹੈ, ਵੀਡੀਓ ਹੋ ਰਹੀ ਹੈ, ਸ਼ਾਇਦ ਉਹ ਬੱਚਿਆਂ ਦਾ ਦਿਲ ਪਸੀਜ ਜੇ, ਜੇ ਉਹਨਾਂ ਦੇ ਫਾਦਰ ਜਿਹੜੇ ਬੂਆ ਸਿੰਘ ਨੇ, ਇਹਨਾਂ ਦੀ ਵੀ ਗਲਤੀ ਹੋਵੇ ਤੇ ਤਾਂ ਵੀ ਉਹ ਇਹਨਾਂ ਨੂੰ ਘਰ ਲੈ ਕੇ ਜਾਣ। ਆਪਸ ਕਿਹਾ ਨਾ ਕਿ ਅੰਕਲ ਜੀ, ਮੈਂ ਵਕੀਲ ਆ, ਮੈਂ ਕਾਰਵਾਈ ਕਰ ਦਿੰਨਾ, ਸ਼ੁਰੂ ਕਰ ਦਿੰਨਾ, ਤੁਹਾਨੂੰ ਇਨਸਾਫ ਦਵਾਵਾਂਗੇ। ਉਹਨਾਂ ਨੇ ਕਿਹਾ ਕਿ ਮੇਰੇ ਪੁੱਤਰ ਨੂੰ ਕਿਸੇ ਕੇਸ 'ਚ ਅੰਦਰ ਨਾ ਕਰਾਇਓ।
ਬੀਤੇ ਦਿਨੀ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਸੀ ਤੇ ਨਾਲ ਤੁਹਾਡੇ ਨਾਲ ਆਪਾਂ ਇੱਕ ਕਵਰੇਜ ਵੀ ਸਾਂਝੀ ਕੀਤੀ, ਜਿਸ ਦੇ ਵਿੱਚ ਖਾਸ ਤੌਰ ਤੇ ਇੱਕ ਬਜ਼ੁਰਗ ਜੋ ਨੇ, ਗੁਰਸਿੱਖ ਬਜ਼ੁਰਗ ਨੇ, ਉਹਨਾਂ ਨੂੰ ਉਹਨਾਂ ਦੇ ਪੁੱਤ ਨੇ ਜਿਹੜਾ ਘਰੋਂ ਕੱਢਤਾ ਸੀਗਾ ਤੇ ਜੋ 10 ਰੁਪਏ ਦੇ ਪਾਪੜ ਜੋ ਆ ਪੈਕਟ ਇੱਕ ਉਹ ਵੇਚਦੇ ਦਿਖਾਈ ਦਿੱਤੇ ਸੀਗੇ। ਪਰ ਉਸ ਤੋਂ ਬਾਅਦ ਜਿੱਦਾਂ ਵੀ ਆਪਾਂ ਵੀਡੀਓ ਵਾਇਰਲ ਕੀਤੀ ਆ ਜਗਬਾਣੀ ਟੀਵੀ ਦੇ ਉੱਤੇ, ਤਾਂ ਉਸ ਤੋਂ ਬਾਅਦ ਇੱਕ ਸੰਸਥਾ ਵੱਲੋਂ ਜਾਂ ਸੇਵਾ ਸੁਸਾਇਟੀ ਵੱਲੋਂ ਖਾਸ ਤੌਰ ਤੇ ਉਹਨਾਂ ਦੇ ਵਿੱਚ ਹਰਸਿਮਰਨ ਸਿੰਘ ਹੋਣਾ ਵੱਲੋਂ ਉਸ ਬਜ਼ੁਰਗ ਦਾ ਜਿਹੜਾ 2500 ਰੁਪਇਆ ਮਹੀਨਾ ਜੋ ਆ ਪੱਕੇ ਤੌਰ ਤੇ ਲਗਾ ਦਿੱਤਾ ਗਿਆ। ਤਾਂ ਸਾਡੇ ਨਾਲ ਹਰਸਿਮਰਨ ਸਿੰਘ ਜੀ ਮੌਜੂਦ ਹੈਗੇ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਹਰਸਿਮਰਨ ਜੀ, ਸਭ ਤੋਂ ਪਹਿਲਾਂ ਸਵਾਗਤ ਤੁਹਾਡਾ ਜਗਬਾਣੀ ਟੀਵੀ ਤੇ।
ਸਤਿ ਸ਼੍ਰੀ ਅਕਾਲ ਜੀ, thank you Jagbani TV ਦਾ।
ਹਰਸਿਮਰਨ ਜੀ, ਸਭ ਤੋਂ ਪਹਿਲਾਂ ਤਾਂ ਕਿੱਦਾਂ ਪਤਾ ਲੱਗਾ ਕਿ ਇਹ ਜਿਹੜੇ ਬਜ਼ੁਰਗ ਹੈਗੇ ਸੀਗੇ, ਜਿਨ੍ਹਾਂ ਨੂੰ ਤੁਸੀਂ 2500 ਰੁਪਇਆ ਜਿਹੜਾ ਮਹੀਨਾ ਉਹਨਾਂ ਦਾ ਪੱਕਾ ਕਰ ਦਿੱਤਾ, ਤਾਂ ਕਿਵੇਂ ਪਤਾ ਲੱਗਾ ਸਭ ਤੋਂ ਪਹਿਲਾਂ ਤਾਂ ਇਹ ਚੀਜ਼ ਤੇ?
ਦੇਖੋ, ਜੇ ਤੇ ਸੋਸ਼ਲ ਮੀਡੀਆ, ਤੁਹਾਡੇ ਚੈਨਲਸ ਨਾ ਹੋਣ ਤੇ ਮੈਨੂੰ ਲੱਗਦਾ ਬਹੁਤ ਲੋਕਾਂ ਦੀ ਸੇਵਾ ਨਹੀਂ ਹੋ ਸਕਦੀ, ਕਿਉਂਕਿ ਹਰ ਕੋਈ ਕਰਨਾ ਚਾਹੁੰਦਾ ਪਰ ਕਿੱਥੇ ਪਹੁੰਚਣਾ, ਉਹ ਜਿਹੜਾ ਡਿਸਟਿੰਕਟ ਕਰਨਾ ਨਾ ਕਿ ਡਿਫਰੈਂਸ਼ੀਏਟ ਕਰਨਾ ਕਿ ਕੀ ਇੱਥੇ ਲੋੜ ਹੈ ਕਿ ਇੱਥੇ ਲੋੜ ਹੈ, ਉਹ ਸਿਰਫ ਸੋਸ਼ਲ ਮੀਡੀਆ ਤੋਂ ਪਤਾ ਲੱਗਦਾ। ਔਰ ਅਸੀਂ ਤੁਹਾਡੇ ਚੈਨਲਸ ਤੋਂ ਇਹਨਾਂ ਦਾ ਵੇਖਿਆ, ਇਹਨਾਂ ਦਾ ਨਾਮ ਹੈ ਸਰਦਾਰ ਬਾਊ ਸਿੰਘ ਜੀ। ਔਰ ਇਹਨਾਂ ਨੂੰ ਅਸੀਂ ਜਦੋਂ ਮਿਲੇ ਤੇ ਸੋਸ਼ਲ ਮੀਡੀਆ ਤੋਂ ਵੇਖ ਕੇ ਇਹਨਾਂ ਕੋਲ ਪਹੁੰਚੇ, ਬੜਾ ਹੀ ਦੁੱਖ ਲੱਗਾ ਕਿ ਇੱਕ ਬਜ਼ੁਰਗ, ਕੋਈ ਉਹਨਾਂ ਦੀ 60 ਸਾਲ 55 ਸਾਲ ਉਮਰ ਨਹੀਂ ਹੈ, 95 ਸਾਲ ਦੀ ਦੋਸਤੋ ਉਮਰ ਹੈ ਉਹਨਾਂ ਦੀ। ਔਰ 95 ਸਾਲ ਤੁਸੀਂ ਸੋਚ ਸਕਦੇ ਹੋ, ਮੇਰੇ ਹਿਸਾਬ ਨਾਲ ਅੱਜ ਮਸਾਂ ਹੀ ਕੋਈ ਉੱਥੇ ਤੱਕ ਪਹੁੰਚ ਪਾਉਂਦਾ। ਔਰ ਗੁਰੂ ਸਾਹਿਬ ਦੀ ਉਹਨਾਂ ਤੇ ਕਿੰਨੀ ਕਿਰਪਾ ਹੋਏਗੀ ਕਿ ਉਹ 95 ਸਾਲ ਦੇ ਵਿੱਚ ਠੰਡ, ਧੁੱਪ, ਗਰਮੀ, ਬਰਸਾਤ, ਹਵਾਵਾਂ ਠੰਡੀਆਂ ਗਰਮ ਆਪਣੇ ਤੇ ਹੰਢਾ ਰਹੇ ਨੇ ਇੱਕ ਫੁੱਟਪਾਥ ਤੇ ਬਹਿ ਕੇ। ਅਸੀਂ ਉਹਨਾਂ ਨੂੰ ਮਿਲੇ, ਬੜਾ ਉਹਨਾਂ ਨੂੰ ਮਿਲੇ, ਉਹਨਾਂ ਨੇ ਹੌਸਲਾ ਬੜਾ ਦਿੱਤਾ, ਸਾਡੇ ਮੋਢੇ ਤੇ ਹੱਥ ਰੱਖਿਆ, ਪਿਆਰ ਬੜਾ ਕੀਤਾ, ਪਰ ਦੁੱਖ ਬਹੁਤ ਲੱਗਾ ਜਦੋਂ ਉਹਨਾਂ ਨੇ ਦੱਸਿਆ ਕਿ ਅੱਜ ਵੀ ਉਹਨਾਂ ਦਾ ਆਪਣਾ ਘਰ ਹੈਗਾ, ਜਿਹਦੇ ਵਿੱਚ ਉਹਨਾਂ ਦੇ ਬੱਚੇ ਜਾਂ ਤੇ ਉਹਨਾਂ ਨਾਲ ਰਹਿਣਾ ਨਹੀਂ ਚਾਹੁੰਦੇ, ਗੋਡ ਨੋਜ਼ ਕੀ ਵਿਚਲੀ ਗੱਲ ਹੈ, ਅਸੀਂ ਜਾਵਾਂਗੇ ਡਿਟੇਲ ਦੇ ਵਿੱਚ, ਔਰ ਜਾਂ ਇਹ ਉਹਨਾਂ ਨਾਲ ਰਹਿਣਾ ਨਹੀਂ ਚਾਹੁੰਦੇ। ਪਰ ਮੈਂ ਉਹਨਾਂ ਨੂੰ ਉੱਥੇ ਵੀ ਇਹ ਗੱਲ ਕਹੀ ਸੀ ਕਿ ਜੇ ਇਹ ਵੀ ਤੁਹਾਡੇ ਨਾਲ ਰਹਿਣਾ ਨਹੀਂ ਚਾਹੁੰਦੇ ਤਾਂ ਵੀ ਇਹਨਾਂ ਨੂੰ ਪਿਆਰ ਕਰੋ, ਕਿਉਂਕਿ ਤੁਹਾਡੇ ਲਈ ਰੱਬ ਹੈ ਨੇ, ਇਹਨਾਂ ਨੇ ਤੁਹਾਨੂੰ ਜੰਮਿਆ। ਮੈਂ ਕਿਸੇ ਉਸ ਰੱਬ ਨੂੰ ਨਹੀਂ ਜਾਣਦਾ ਹੈਗਾ ਕਿ ਜਿੰਨੇ ਮੈਨੂੰ ਇਸ ਦੁਨੀਆ ਤੇ ਭੇਜਿਆ, ਪਰ ਮੇਰੇ ਲਈ ਮੇਰੇ ਮਾਂ-ਬਾਪ ਰੱਬ ਨੇ, ਜਿਨ੍ਹਾਂ ਕਰਕੇ I am here. ਅੱਜ ਮੈਂ ਇੱਕ ਐਸਟੈਬਲਿਸ਼ਡ ਲੋਕੀ ਮੈਨੂੰ ਜਾਣਦੇ ਆ, ਪਿਆਰ ਕਰਦੇ ਆ, ਜ਼ਿੰਦਗੀ ਜੀ ਰਿਹਾ ਵਾਂ। ਇਸ ਐਡੇ ਵਧੀਆ ਜਿਹੜਾ ਅਸਮਾਨ ਹੈ ਇਹਦੇ ਥੱਲੇ ਅਸੀਂ ਸਾਹ ਲੈ ਰਹੇ ਹਾਂ ਆਪਣੇ ਮਾਂ-ਬਾਪ ਕਰਕੇ। ਔਰ ਮੈਂ ਇਹੀ ਮੈਸੇਜ ਉਹਨਾਂ ਨੂੰ ਦਿੱਤਾ ਕਿ ਪਲੀਜ਼ ਇਹਨਾਂ ਦੀ ਕਦਰ ਕਰੋ। ਪਰ ਮੈਨੂੰ ਲੱਗਦਾ ਕਿ ਜਿੰਨਾ ਕੁ ਵਾਇਰਲ ਇਹ ਵੀਡੀਓ ਹੋ ਰਹੀ ਹੈ, ਸ਼ਾਇਦ ਉਹ ਬੱਚਿਆਂ ਦਾ ਦਿਲ ਪਸੀਜ ਜੇ, ਜੇ ਉਹਨਾਂ ਦੇ ਫਾਦਰ ਜਿਹੜੇ ਬੂਆ ਸਿੰਘ ਨੇ, ਇਹਨਾਂ ਦੀ ਵੀ ਗਲਤੀ ਹੋਵੇ ਤੇ ਤਾਂ ਵੀ ਉਹ ਇਹਨਾਂ ਨੂੰ ਘਰ ਲੈ ਕੇ ਜਾਣ, ਆਪਸ 'ਚ ਥੋੜਾ ਤਾਲਮੇਲ, ਹਮੇਸ਼ਾ ਥੋੜੀ ਜਿਹੀ ਡਿਫਰੈਂਸ਼ੀਏਟ ਹੁੰਦਾ, ਹੇਅਰ ਲਾਈਨ ਜਿਹਨੂੰ ਅਸੀਂ ਕਹਿੰਦੇ ਆ, ਉਹ ਆਪਸ 'ਚ ਠੀਕ ਕਰਨ ਤੇ ਉਹਨਾਂ ਦਾ ਖਿਆਲ ਰੱਖਣ।
ਹਰਸਿਮਰਨ ਜੀ, ਇਸ ਦੇ ਨਾਲ ਨਾਲ ਤੁਸੀਂ ਹੋਰ ਕਿੰਨੇ ਪਰਿਵਾਰਾਂ ਨੂੰ ਇਦਾਂ 2500 ਰੁਪਇਆ ਮਹੀਨਾ ਦੇ ਰਹੇ ਹੋ? ਇੱਕ ਵਾਰੀ ਇਹ ਵੀ ਜ਼ਰੂਰ ਸੰਖੇਪ ਚ ਦੱਸੋ, ਕਿਉਂਕਿ ਤੁਸੀਂ ਜਿਹੜੀ ਸੇਵਾ ਕਰਦੇ ਹੋ, ਜੱਸ ਸੇਵਾ ਸੁਸਾਇਟੀ ਅਕਸਰ amritsar ਦੇ ਵਿੱਚ ਕਈ ਥਾਵਾਂ ਦੇ ਉੱਤੇ ਕਈ ਲੋੜਵੰਦਾਂ ਦੀ ਜਿਹੜੀ ਹੈਲਪ ਕਰਦੀ ਦਿਖਾਈ ਦਿੰਦੀ ਹੈ। ਤਾਂ ਇਦਾਂ ਜਿੱਦਾਂ ਤੁਸੀਂ ਕੱਲ ਉਹਨਾਂ ਦਾ 2500 ਲਗਾਇਆ, ਹੋਰ ਕਿੰਨੇ ਪਰਿਵਾਰਾਂ ਦਾ ਲਗਾ ਚੁੱਕੇ ਹੋ?
ਮੈਂ ਨਾ ਤੁਹਾਡੇ ਚੈਨਲ ਤੇ ਦੱਸਣਾ ਚਾਹੁੰਦਾ ਕਿ ਕਈ ਵਾਰੀ ਬੜੀ ਦਿੱਕਤ ਆਉਂਦੀ ਹੈ। ਅਸੀਂ ਇੱਕ ਨਾਰਮਲ ਆਰਗੇਨਾਈਜੇਸ਼ਨ ਆ ਜਿਹਦੇ ਵਿੱਚ ਲਾਈਕ ਮਾਈਂਡਡ ਬੰਦੇ ਇਕੱਠੇ ਹੋਏ ਨੇ। ਅਸੀਂ ਤਕਰੀਬਨ 100 ਕੁ ਪਰਿਵਾਰ ਆ ਜਿਹੜੇ ਇਹਦੇ ਵਿੱਚ ਕੰਟਰੀਬਿਊਟ ਕਰਦੇ ਆ ਤੇ ਇਹ ਸੇਵਾ ਪੋਸੀਬਲ ਹੈ। ਕੋਈ ਸਾਨੂੰ ਗਵਰਨਮੈਂਟ ਹੈਲਪ ਨਹੀਂ ਹੈਗੀ ਇਹਦੇ ਵਿੱਚ, ਨਾ ਹੀ ਗਵਰਨਮੈਂਟ ਕਰ ਸਕਦੀ, ਕਿਉਂਕਿ ਗਵਰਨਮੈਂਟ ਦੇ ਆਪਣੇ ਏਜੰਡਾਜ਼ ਹੁੰਦੇ ਆ। ਅਸੀਂ ਤੇ ਆਪਣੇ ਆਪ ਕਰ ਰਹੇ ਹਾਂ, ਸਾਨੂੰ ਕੋਈ ਕਹਿ ਤੇ ਨਹੀਂ ਨਾ ਰਿਹਾ ਕਰੋ, ਨਾ ਸਾਡੇ ਤੇ ਕੋਈ ਤਲਵਾਰ ਹੈ ਕਰਨ ਵਾਸਤੇ। ਮੈਂ ਦੱਸਣਾ ਚਾਹੁੰਦਾ ਵਾਂ, ਜਿਹੜੀ ਪੈਨਸ਼ਨ ਹੈ 2500 ਤੇ 2000 ਇਸ ਵਰਗ 'ਚ ਅਸੀਂ ਵੰਡੀ ਹੋਈ ਹੈ। ਤਕਰੀਬਨ 21 ਤੋਂ 22 ਪਰਿਵਾਰਾਂ ਨੂੰ ਇਹ ਪੈਨਸ਼ਨ ਚੱਲ ਰਹੀ ਹੈ, ਜਿਹਦੇ ਵਿੱਚ 17 ਤੋਂ 18 ਬਜ਼ੁਰਗ ਕਪਲ ਨੇ ਔਰ ਬਾਕੀ 4-5 ਸਾਡੀਆਂ ਬਜ਼ੁਰਗ ਮਾਤਾਵਾਂ ਨੇ ਜਿਨ੍ਹਾਂ ਦਾ ਕੋਈ ਨਹੀਂ ਹੈਗਾ। ਔਰ ਇਹ ਪੈਨਸ਼ਨ ਹਰ ਮਹੀਨੇ ਅਸੀਂ ਤਰੀਕਾਂ ਫਿਕਸ ਨੇ, ਟੀਮ ਦੇ ਕੇ ਆਂਦੀ ਹੈ। ਔਰ ਤੁਸੀਂ ਸੋਚੋ ਕਿ ਇਹਦੇ ਲਈ ਸਾਨੂੰ ਬੜਾ ਔਖਾ ਹੁੰਦਾ, ਹਰ ਮਹੀਨੇ 50 ਤੋਂ 55 ਹਜ਼ਾਰ ਰੁਪਇਆ ਸਾਨੂੰ ਇਕੱਠਾ ਕਰਨਾ ਪੈਂਦਾ। ਪਰ ਗੁਰੂ ਨਾਨਕ ਸਾਹਿਬ ਦੀ ਮਿਹਰ ਆ, ਸਾਡੀ ਟੀਮ ਦਾ ਹਰ ਮੈਂਬਰ ਦਸਵੰਧ ਕੱਢਦਾ ਹੈਗਾ। ਜੇ ਕੋਈ ਲੱਖ ਕਮਾਉਂਦਾ ਤੇ ਉਹ 5000 ਸੇਵਾ ਦੇ ਦਿੰਦਾ, ਤੇ ਜੇ ਕੋਈ 20,000 ਕਮਾਉਂਦਾ ਤੇ ਉਹ 200 ਦੇ ਦਿੰਦਾ। ਇਸੇ ਤਰ੍ਹਾਂ ਦਸਵੰਧ ਦੇ ਨਾਲ ਇਹ 20-25 ਪਰਿਵਾਰਾਂ ਨੂੰ ਜਿਹੜੀ ਪੈਨਸ਼ਨ ਚੱਲ ਰਹੀ ਹੈ। ਇਸ ਤੋਂ ਇਲਾਵਾ ਬਹੁਤ ਸੇਵਾ ਦੇ ਕਾਰਜ ਚੱਲ ਰਹੇ ਨੇ, ਪਰ ਇਹ ਪੱਕੀ ਹੈ ਜਿਹੜੀ ਕਰਨੀ ਕਰਨੀ ਹੈ, ਕਿਉਂਕਿ ਉਹਨਾਂ ਨੂੰ ਆਸ ਹੈ। ਇਹਦੇ ਵਿੱਚ ਤੁਹਾਨੂੰ ਮੈਂ ਦੱਸ ਦਿੰਦਾ, ਸ਼ਹਿਨਾਜ਼ ਜਿਹੜੀ ਦੇਖ ਨਹੀਂ ਸਕਦੀ ਭੈਣ, ਉਹ ਸਿੰਗਰ ਹੈ। ਦੋ ਤਿੰਨ ਆਟੋ ਵਾਲੇ ਸਿੰਗਰ ਨੇ, ਦੋ ਤਿੰਨ ਹੈਂਡੀਕੈਪਡ ਟੈਲੈਂਟਡ ਬੰਦੇ ਨੇ, ਉਹਨਾਂ ਦੀ ਪੜ੍ਹਾਈ ਉਹਨਾਂ ਨੂੰ ਅਸੀਂ ਕਰ ਰਹੇ ਹਾਂ। ਜਿਹੜੇ ਬਜ਼ੁਰਗ ਨੇ ਜਿਨ੍ਹਾਂ ਨੂੰ ਇਸ ਤਰ੍ਹਾਂ ਹੀ ਇੱਕ ਤਕਰੀਬਨ amritsar ਦੇ ਹਰ ਏਰੀਏ ਦੇ ਵਿੱਚ ਬਜ਼ੁਰਗ ਅਸੀਂ ਡਿਫਾਈਨ ਕੀਤੇ ਹੋਏ, ਜਿਨ੍ਹਾਂ ਕੋਲ ਹਰ ਮਹੀਨੇ ਟੀਮ ਜਾਂਦੀ ਹੈ ਔਰ ਉਹਨਾਂ ਨੂੰ ਜਿਹੜਾ 2000 ਤੇ 2500 ਰੁਪਇਆ ਇਸ ਤਰ੍ਹਾਂ ਹੀ ਵੰਡੇ ਹੋਏ। ਕਿਸੇ ਨੂੰ 2000 ਦੀ ਲੋੜ ਹੈ ਹੁਣ, ਕਿਉਂਕਿ ਅੱਜ ਕੱਲ੍ਹ 2024 ਚ ਅਸੀਂ ਇਹ ਡਿਸਾਈਡ ਕੀਤਾ ਕਿ ਜੇ ਪੈਨਸ਼ਨ ਲਾਣੀ ਹੈ ਨਾ ਤੇ 2500 ਰੁਪਇਆ ਅਸੀਂ ਕਰਾਂਗੇ, 2000 ਘੱਟ ਲੱਗਦੀ ਹੈ। ਔਰ ਸਭ ਤੋਂ ਜ਼ਰੂਰੀ ਚੀਜ਼, ਸਾਡੀ ਜਿਹੜੀ ਪੈਨਸ਼ਨ ਲੱਗਦੀ ਹੈ ਇਹਦੇ ਵਿੱਚ ਨਾ ਕਿਸੇ ਐਮਐਲਏ ਕੋਲ ਜਾਣ ਦੀ ਲੋੜ ਹੈ, ਨਾ ਕਿਸੇ ਸਰਪੰਚ ਦੀ ਮੋਹਰ ਲੱਗਣੀ ਹੈ, ਨਾ ਕਾਉਂਸਲਰ ਦੀ ਲੋੜ ਹੈ ਤੇ ਨਾ ਸਰਕਾਰੀ ਦਫ਼ਤਰਾਂ 'ਚ ਜਾਣਾ। ਸਾਨੂੰ ਸਿਰਫ ਦਿਖਣਾ ਚਾਹੀਦਾ ਕਿ ਉੱਥੇ ਲੋੜ ਹੈ, ਉਹਦੀ ਸਕਰੂਟਨੀ ਕਰਦੇ ਹਾਂ ਔਰ ਅਸੀਂ ਇਹਦੀ ਪੂਰੀ ਕਰਦੇ ਹਾਂ।
ਸਿਮਰਨ ਜੀ, ਇਸ ਦੇ ਨਾਲ ਨਾਲ ਜਿੱਦਾਂ ਤੁਸੀਂ ਹੁਣ ਕੱਲ ਉਹਨਾਂ ਦੀ ਪੈਨਸ਼ਨ ਲਗਾਈ ਆ, ਤਾਂ ਕੀ ਹੁਣ ਤੁਸੀਂ ਉਹਨਾਂ ਦੇ ਪਰਿਵਾਰਕ ਜਿਹੜੇ ਉਹਨਾਂ ਦਾ ਬੇਟਾ ਆ ਜਾਂ ਨੂੰਹ ਆ, ਉਹਨਾਂ ਨੂੰ ਮਿਲੋਗੇ? ਕਿਉਂਕਿ ਜਿਸ ਤਰੀਕੇ ਦੇ ਨਾਲ ਉਹ ਬਜ਼ੁਰਗਾਂ ਨੂੰ ਜਦੋਂ ਵੀ ਮਿਲੇ ਆ, ਆਪਾਂ ਵੀ ਮਿਲੇ ਆ, ਤਾਂ ਬੜੀ ਛੇਤੀ ਅੱਖਾਂ ਭਰ ਆਉਂਦੀਆਂ ਨੇ, ਰੋਂਦੇ ਨੇ ਕਿ ਮੇਰੇ ਪੁੱਤ ਨੇ ਇਦਾਂ ਇੰਨੇ ਸਾਲਾਂ ਤੋਂ ਜਿਹੜਾ ਆਪਣੇ ਸਹੁਰਿਆਂ ਪਿੱਛੇ, ਆਪਣੀ ਘਰ ਦੀ ਪਿੱਛੇ ਲੱਗ ਕੇ ਮੈਨੂੰ ਇਦਾਂ ਘਰੋਂ ਕੱਢਿਆ। ਤਾਂ ਕੀ ਤੁਸੀਂ ਉਹਨਾਂ ਦਾ ਵੀ ਕੇਸ ਲੜ ਰਹੇ ਹੋ ਹੁਣ?
ਤੁਹਾਨੂੰ ਪਤਾ, ਮੈਂ ਬਜ਼ੁਰਗ ਐਡੇ ਵਧੀਆ ਨੇ ਇਹ ਬੂਆ ਸਿੰਘ ਜੀ, ਜਦੋਂ ਮੈਂ ਇਹਨਾਂ ਨੂੰ ਕਿਹਾ ਨਾ ਕਿ ਅੰਕਲ ਜੀ, ਮੈਂ ਵਕੀਲ ਆ, ਮੈਂ ਕਾਰਵਾਈ ਕਰ ਦਿੰਨਾ, ਸ਼ੁਰੂ ਕਰ ਦਿੰਨਾ, ਤੁਹਾਨੂੰ ਇਨਸਾਫ ਦਵਾਵਾਂਗੇ, ਉਹਨਾਂ ਨੇ ਕਿਹਾ ਕਿ ਮੇਰੇ ਪੁੱਤਰ ਨੂੰ ਕਿਸੇ ਕੇਸ 'ਚ ਅੰਦਰ ਨਾ ਕਰਾਇਓ। ਕਿੱਡੀ ਵੱਡੀ ਗੱਲ ਹੈ। ਨੋ ਡਾਊਟ ਮੈਨੂੰ ਬਾਅਦ ਚੋਂ ਕੋਈ ਇਹ ਵੀ ਚੀਜ਼ਾਂ ਪਤਾ ਚੱਲੀਆਂ ਕਿ ਇਹ ਬਜ਼ੁਰਗ ਰਹਿਣਾ ਨਹੀਂ ਚਾਹੁੰਦੇ ਆਪਣੇ ਬੱਚਿਆਂ ਨਾਲ, ਤੇ ਤਾਂ ਕਰਕੇ ਮੈਂ ਹੁਣ ਉਹਨਾਂ ਦੇ ਬੱਚਿਆਂ ਨੂੰ, ਮੈਨੂੰ ਇੰਨਾ ਸੁਣਨ ਨੂੰ ਮਿਲਿਆ, ਉਹਨਾਂ ਦਾ ਇੱਕ ਬੇਟਾ, ਇੱਕੋ ਬੇਟਾ ਹੈਂਡੀਕੈਪਡ ਹੈ, ਔਰ ਮੈਂ ਉਹਨੂੰ ਕਹਾਂਗਾ ਕਿ ਵੀਰ, ਤੁਸੀਂ ਆਲਰੇਡੀ ਤੁਸੀਂ ਹੈਂਡੀਕੈਪਡ ਹੋ, ਤੁਸੀਂ ਇਹਨਾਂ ਨੂੰ ਨਾਲ ਰੱਖੋ, ਬਜ਼ੁਰਗ ਤੇ ਤੁਹਾਡੇ ਤੇ ਭਾਰ ਨਹੀਂ ਹੈਗੇ, ਉਹ ਕਮਾਈ ਕਰ ਰਹੇ ਨੇ। ਅਸੀਂ ਜਿਹੜਾ ਉਹਨਾਂ ਨੂੰ 2500 ਰੁਪਏ ਦਿੱਤਾ ਨਾ, ਐਕਚੁਅਲੀ ਤਾਂ ਦਿੱਤਾ ਕਿ ਫੁੱਲਵੜੀਆਂ ਪਾਪੜ ਤੁਸੀਂ ਵਧਾਓ। ਮੈਂ ਉਹਨਾਂ ਨੂੰ ਬਿਲਕੁਲ ਨਹੀਂ ਕਿਹਾ, ਨਾ ਕਦੀ ਜ਼ਿੰਦਗੀ 'ਚ ਕਿਸੇ ਬਜ਼ੁਰਗ ਨੂੰ ਕਵਾਂਗਾ ਕਿ ਤੁਹਾਨੂੰ ਪੈਨਸ਼ਨ ਦੇ ਦਿੱਤੀ ਹੈ, ਤੁਸੀਂ ਘਰ ਜਾ ਕੇ ਬਹਿ ਜਾਓ। ਉਸ ਕੇਸ 'ਚ ਜ਼ਰੂਰ ਕਵਾਂਗਾ ਜਿੱਥੇ ਉਹ ਫਿਜ਼ੀਕਲੀ ਕੁਝ ਨਹੀਂ ਕਰ ਸਕਦੇ। ਹੁਣ ਕਿਸੇ ਦੀਆਂ ਲੱਤਾਂ ਚਲਦੀਆਂ ਨਾ ਹੋਣ, ਉਹਨੂੰ ਮੈਂ ਥੋੜੀ ਕਵਾਂਗਾ ਤੂੰ ਕੰਮ ਕਰ। ਇਹ ਤੇ ਸਾਡੇ ਅੰਦਰ ਦੇ ਸੰਸਕਾਰ ਹੈ ਕਿ ਅਸੀਂ ਕਿਸੇ ਨੂੰ ਕਿਵੇਂ ਟਰੀਟ ਕਰਨਾ। ਪਰ ਜੇ ਉਹ ਠੀਕ ਨੇ, 95 ਸਾਲ ਦੇ, ਕੰਮ ਕਰ ਸਕਦੇ ਨੇ, ਤੇ ਉਹਨਾਂ ਨੂੰ ਕੰਮ ਕਰਨਾ ਚਾਹੀਦਾ ਹੈ। ਔਰ ਉਹਨਾਂ ਨੂੰ ਇਹੀ ਕਿਹਾ ਤੁਸੀਂ ਕੰਮ ਕਰੋ। ਮੈਂ ਉਹਨਾਂ ਦੇ ਬੇਟੇ ਨਾਲ ਜਲਦੀ ਗੱਲ ਕਰਾਂਗਾ। ਕਰਨ ਦੀ ਮੈਂ ਇੱਕ ਦਿਨ ਪਹਿਲੇ ਫੋਨ ਵੀ ਕੀਤਾ ਸੀ, ਪਰ ਮੇਰੀ ਗੱਲ ਨਹੀਂ ਹੋ ਪਾਈ। ਔਰ ਉਹਨਾਂ ਨੂੰ ਮੈਂ ਪੈਚ ਅਪ, ਮੇਰਾ ਇਸ ਵੇਲੇ ਮੀਡੀਏਟਰ ਦਾ ਰੋਲ ਹੈ, ਮੈਂ ਕੋਸ਼ਿਸ਼ ਕਰਾਂਗਾ ਪਰਿਵਾਰ ਦੁਬਾਰਾ ਖੁਸ਼ਹਾਲ ਪਰਿਵਾਰ ਬਣੇ।
ਜੀ ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਹੈ ਸਨ ਹਰਸਿਮਰਨ ਸਿੰਘ ਜੀ ਜੋ ਪੇਸ਼ੇ ਤੋਂ ਵਕੀਲ ਨੇ, ਪਰ ਜਿਸ ਤਰੀਕੇ ਦੇ ਨਾਲ ਇਹਨਾਂ ਵੱਲੋਂ ਜਿਹੜੀ ਸੇਵਾਵਾਂ ਨਿਭਾਈਆਂ ਜਾਂਦੀਆਂ ਨੇ ਸ਼ਹਿਰ ਦੇ ਵਿੱਚ, ਜਿਹੜੇ ਵੱਖ-ਵੱਖ ਥਾਵਾਂ ਤੇ ਜਾ ਕੇ ਹਰ ਇੱਕ ਤਬਕੇ ਨੂੰ ਮਿਲ ਕੇ ਉੱਥੇ ਜਿਹੜੀ ਉਹਨਾਂ ਦੀ ਮਦਦ ਕੀਤੀ ਜਾਂਦੀ ਹੈ, ਤੇ ਨਾਲ ਦੀ ਨਾਲ ਜਿਸ ਤਰੀਕੇ ਦੇ ਨਾਲ ਬੂਆ ਸਿੰਘ ਜੀ ਹੋਣਾ ਦੀ ਜਿਸ ਤਰੀਕੇ ਨਾਲ ਤੁਹਾਨੂੰ ਆਪਾਂ ਵੀਡੀਓ ਵੀ ਸਾਂਝੀ ਕੀਤੀ ਆ, ਉਹਨਾਂ ਦੀ ਵੀ ਮਦਦ ਕੀਤੀ ਗਈ, ਇੱਕ ਪੈਨਸ਼ਨ ਜਿਹੜੀ ਇਹਨਾਂ ਵੱਲੋਂ ਲਗਾਈ ਗਈ, ਤਾਂ ਹੁਣ ਜ਼ਰੂਰ ਉਹਨਾਂ ਦੇ ਬੇਟੇ ਦੇ ਨਾਲ ਵੀ ਇਹ ਮਿਲਣਗੇ ਬੜੀ ਛੇਤੀ, ਤਾਂ ਹੋ ਸਕਦਾ ਕਿ ਉਹਨਾਂ ਨੂੰ ਉਹਨਾਂ ਦਾ ਘਰ ਜੋ ਆ ਛੇਤੀ ਤੋਂ ਛੇਤੀ ਵਾਪਸ ਮਿਲ ਸਕੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਨੀ ਟੀਵੀ, ਸ਼੍ਰੀ amritsar ਸਾਹਿਬ।